ਹਾਂਜੀ ਦੋਸਤੋ, ਆਪਾਂ ਇੱਧਰ ਆ ਰਹੇ ਸੀਗੇ ਮੂਸੇ ਤੋਂ ਸੱਦਾ ਸਿੰਘ ਵਾਲੇ ਨੂੰ ਤੇ ਲੰਘੇ ਜਾਂਦੇ ਸੀਗੇ ਰਸਤੇ 'ਚ, ਸਾਨੂੰ ਵਧੀਆ ਲੱਗਿਆ ਚੀਜ਼ ਹੈ ਨਾ, ਫਸਲ ਵਾਲੀ ਬਾਈਆਂ ਨੇ ਲਾਈ ਹੋਈ ਹੈਗੀ, ਸਬਜ਼ੀਆਂ ਲਾਈਆਂ ਹੋਈਆਂ ਨੇਗੀਆਂ। ਇਹ ਸੱਦਾ ਸਿੰਘ ਵਾਲੇ ਦੀ ਮਤਲਬ ਹੈਗੀ ਹੈ ਖੇਤੀ, ਤੇ ਉਹ ਬਾਈਆਂ ਨਾਲ ਵੀ ਕਰਦੇ ਆਪਾਂ ਗੱਲਬਾਤ। ਸਾਨੂੰ ਵਧੀਆ ਲੱਗੀ ਤਾਂ ਬਾਕੀ ਤੁਹਾਨੂੰ ਬਾਈਆਂ ਤੋਂ ਦੱਸਦੇ ਆਂ ਵੀ ਇਹ ਇਹ ਤਰੀਕਾ ਉਹਨਾਂ ਦਾ ਜਿਹੜਾ ਇਹ ਕਦੋਂ ਤੋਂ ਮਤਲਬ ਇਹਨਾਂ ਨੇ ਸ਼ੁਰੂ ਕਰਿਆ ਤੇ ਕਿੰਨਾ ਕੁ ਇਹ ਚੀਜ਼ਾਂ ਦਾ ਫਾਇਦਾ ਹੈਗਾ, ਕਿੰਨਾ ਕੁ ਤਰੀਕੇ ਦਾ ਫਾਇਦਾ ਸਬਜ਼ੀਆਂ ਨਾਲ, ਕਿੰਨਾ ਕੁ ਸਬਜ਼ੀਆਂ ਵਧੀਆ ਹੁੰਦੀਆਂ ਨੇ ਜਾਂ ਸਬਜ਼ੀਆਂ ਨੂੰ ਕੋਈ ਮਤਲਬ ਲੱਗਦਾ ਵੀ ਹਨਾ ਕੋਈ ਸਬਜ਼ੀਆਂ ਦਾ ਕੋਈ ਫਾਇਦੇ ਨੁਕਸਾਨ ਜਿਹੜੇ ਵੀ ਹੈਗੇ, ਆਪਾਂ ਉਹ ਪੁੱਛਦੇ ਹਾਂ ਬਾਈਆਂ ਨੂੰ। ਆਓ ਇਸ ਨੂੰ ਆਪਾਂ ਲੈ ਚੱਲਦੇ ਹਾਂ ਬਾਈਆਂ ਦੇ ਕੋਲੇ। ਉਹ ਫਿਰਦੇ ਨੇ ਬਾਈ ਸਬਜ਼ੀਆਂ ਤੋੜਦੇ, ਉਹ ਬਾਈਆਂ ਕੋਲੇ ਚੱਲਦੇ ਹੈਗੇ ਆਪਾਂ। ਕਿੰਨਾ ਸੋਹਣਾ ਵਿਊ ਬਣਦਾ ਦੇਖੋ ਦੋਸਤੋ ਨਾ, ਥੱਲੋਂ ਨੀਚੋਂ ਕੈਮਰਾਮੈਨ ਜੀ ਨੀਚੋਂ ਵੀ ਦਿਖਾਓ ਨਾ ਵੀ ਜਿਹੜੇ ਫ- ਫਸਲ ਲੱਗੀ ਹੋਈ ਆਪਾਂ ਉਹ ਵੀ ਦਿਖਾਵਾਂਗੇ। ਇਧਰੋਂ ਬਾਈਆਂ ਨੇ ਮਤਲਬ ਸਬਜ਼ੀ ਤੋੜ ਲਈ, ਉਹ ਸਾਹਮਣੇ ਤੋੜੀ ਜਾਂਦੇ ਨੇ ਸਬਜ਼ੀ। ਮੈਨੂੰ ਵਧੀਆ ਲੱਗਿਆ ਸਿਸਟਮ ਇਹ ਤਰੀਕਾ ਮਤਲਬ ਵੀ ਆਪਣਾ ਸਬਜ਼ੀ ਦਾ। ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ ਇਹਦੇ ਬਾਰੇ ਵੀ ਉਹਨਾਂ ਨੂੰ ਕਿੰਨਾ ਕੁ ਇਹ ਚੀਜ਼ ਨਾਲ ਫਾਇਦਾ ਹੋਇਆ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਕਿੱਥੇ- ਮਤਲਬ ਇਹ ਕੰਮ ਕਿਵੇਂ ਆਇਆ ਉਹਨਾਂ ਦੇ ਦਿਮਾਗ ਦੇ ਵਿੱਚ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਹੋਰ ਬਾਈ ਜੀ ਕੀ ਹਾਲ ਨੇ?
ਕੀ ਹਾਲ ਆ ਬਾਈ?
ਠੀਕ ਠਾਕ ਹੋ?
ਵਧੀਆ ਬਾਈ।
ਇੱਕ ਤਾਂ ਅਸੀਂ ਲੰਘੇ ਜਾਂਦੇ ਸੀਗੇ ਇੱਥੋਂ ਦੀ ਤੇ ਸਾਨੂੰ ਤੁਹਾਡਾ ਸਰ ਫਸਲ ਆ ਤੁਹਾਡਾ ਜਿਹੜਾ ਸਬਜ਼ੀ ਲਾਉਣ ਦਾ ਤਰੀਕਾ ਸਾਨੂੰ ਵਧੀਆ ਲੱਗਿਆ ਸੀ, ਆਖਿਆ ਵੀ ਚਲੋ ਬਾਈਆਂ ਦੀ ਵੀਡੀਓ ਬਣਾਈ ਜਾਵੇ।
ਠੀਕ ਆ ਬਾਈ।
ਤੇ ਤੁਹਾਡੇ ਤੋਂ ਇਹਦੇ ਬਾਰੇ ਪੁੱਛਿਆ ਜਾਵੇ ਹਨਾ ਵੀ ਇਹ ਫਸਲ ਦਾ ਅਹ, ਜਿਹੜੀ ਤੁਸੀਂ ਸਬਜ਼ੀ ਲਾਈ ਆ ਇਹਦਾ ਤੁਹਾਨੂੰ ਕਿਵੇਂ ਤੁਹਾਡੇ ਕਿਵੇਂ ਦਿਮਾਗ ਦੇ ਵਿੱਚ ਆਈਆਂ ਨੇ ਚੀਜ਼ਾਂ ਇਹ। ਤੇ ਇਹ ਵੀਰੇ ਸ- ਤੁਹਾਡੇ ਤੁਸੀਂ ਆਪਣਾ ਸੱਦਾ ਸਿੰਘ ਵਾਲੇ ਤੋਂ?
ਹਾਂ ਬਾਈ, ਸੱਦਾ ਸੱਦਾ ਸਿੰਘ ਵਾਲਾ।
ਸੱ- ਇਹ ਸੱਦਾ ਸਿੰਘ ਵਾਲੇ ਦੀ ਜ਼ਮੀਨ ਹੈਗੀ। ਇਹ ਜਿਹੜੇ ਤੁਸੀਂ ਲਾਏ ਹੋਏ ਨੇ ਸਟਰਕਚਰ ਵਗੈਰਾ, ਜਿਵੇਂ ਆਹ ਤੁਸੀਂ ਸਬਜ਼ੀ ਲਾਉਣ ਦਾ ਤਰੀਕਾ ਅਪਣਾਇਆ ਹੈਗਾ, ਇਹ ਪਹਿਲਾਂ ਲੋਕ ਅੰਗੂਰ ਵਗੈਰਾ ਜਾਂ ਕੁਛ ਇਦਾਂ ਦਾ ਹਨਾ ਉਹ ਚੀਜ਼ਾਂ ਨੂੰ ਮਤਲਬ ਉਹ ਕਰਦੇ ਹੁੰਦੇ ਸੀਗੇ। ਤੁਸੀਂ ਆਹ ਸਬਜ਼ੀ ਕੱਦੂ ਵਗੈਰਾ ਲਾਉਣ ਦਾ ਤੇ ਆਪਣਾ ਤੋਰੀਆਂ ਵਗੈਰਾ ਲਾਉਣ ਦਾ ਤੁਹਾਡੇ ਕਿਵੇਂ ਦਿਮਾਗ ਦੇ ਵਿੱਚ ਆਈ ਗੱਲ ਇਹ?
ਇਹ ਬਾਈ ਖਰਾਬ ਨਹੀਂ ਹੁੰਦੀ ਸਬਜ਼ੀ, ਉੱਪਰ ਇਹਦੇ ਚੜਾ ਕੇ ਬੱਲਾਂ ਜਿਵੇਂ ਆਪਾਂ ਮੋੜੇ ਮਾੜੇ ਕੱਢ ਕੇ ਤਾਂ ਚੜਾ ਦਿੰਦੇ ਆ ਬੱਲਾਂ, ਸਬਜ਼ੀ ਵੱਧ ਲੱਗਦੀ ਹੈਗੀ।
ਹੂੰ
ਉਹੀ ਚੀਜ਼ ਇਹ ਪਹਿਲਾਂ ਮਤਲਬ ਬੁਰਜ ਮਾਨਸਾ ਜਾਂ ਕਿਤੇ ਹੋਰ ਬਹੁਤ ਮਤਲਬ ਉੱਧਰ ਵੀ ਇਹ ਖੰਭੇ ਗੱਡ ਕੇ ਮਤਲਬ ਤਾਰਾਂ ਪਾ ਕੇ ਇਸ ਲੋੜ ਤੇ ਲੱਗਦੀ ਦੇਖੀ ਆ ਸਬਜ਼ੀ, ਉਹਨੂੰ ਦੇਖ ਕੇ ਫਿਰ ਅਸੀਂ ਲਾਉਣ ਲੱਗ ਗਏ।
ਬਿਲਕੁਲ। ਅੱਛਾ, ਇਹਦਾ ਕਿੰਨਾ ਕੁ ਫਾਇਦਾ ਇਸ ਚੀਜ਼ ਦਾ ਤੁਹਾਨੂੰ, ਮਤਲਬ ਜਿਹੜਾ ਤੁਸੀਂ ਲਾਏ ਨੇ ਹੁਣ ਇਹਨਾਂ ਦੇ ਉੱਤੇ ਉੱਪਰ ਬੇਲਾਂ ਚਾੜੀਆਂ ਹੋਈਆਂ ਨੇਗੀਆਂ, ਆਪਣਾ ਤਾਰਾਂ ਵਗੈਰਾ ਲਾ ਕੇ ਚਾੜੀਆਂ ਹੋਣ ਜਾਂ ਤੁਸੀਂ ਆਪਣਾ ਤਾਰ ਪਾਈ ਹੋਈ ਹੈ ਨਾ, ਤੇ ਇਹਦੇ ਨਾਲ ਕਿੰਨਾ ਕੁ ਫਾਇਦਾ ਹੋਇਆ ਤੁਹਾਨੂੰ ਹੁਣ ਤੱਕ ਜਿਹੜਾ ਤੁਸੀਂ ਆਪਣਾ ਇਹ ਅਹ, ਸਬਜ਼ੀ ਲਾਈ ਹੈ ਜਿਹੜੀ ਤੁਸੀਂ?
ਤਾਰਾਂ ਹੀ ਤਾਰਾਂ, ਤਾਰ ਪਾਈ ਹੋਈ ਹੈ ਸਾਰੀ ਉੱਪਰ। ਹਾਂ, ਤਾਰ ਪਾਈ ਹੋਈ ਹੈ। ਫਾਇਦਾ ਤਾਂ ਵੀਰੇ ਪੂਰਾ ਹੀ ਹੈਗਾ, ਥੱਲੇ ਖਰਾਬ ਹੋ ਜਾਂਦੀ ਹੈ ਜਿਵੇਂ ਚੂਹੇ ਚਾਹੇ ਸੱਪਾ ਸੁੱਪ ਹੁੰਦੇ ਨੇ ਥੱਲੇ ਵਾਲੇ ਬੱਲੇ, ਜਿਵੇਂ ਬੱਲਾ ਲਾਉਂਦੇ ਆਪਾਂ ਤਾਂ ਤੋੜਨਾ ਸੌਖਾ ਗਾ, ਲੇਬਰ ਘੱਟ ਪੈਂਦੀ ਹੈ,
ਬਿਲਕੁਲ। ਠੀਕ ਹੈ ਜੀ। ਤੇ ਬਾਕੀ ਵੀ ਜਿਵੇਂ ਹੁਣ ਇਹ ਵੀ ਇਹਦਾ ਇਹ ਵੀ ਵੱਡਾ ਫਾਇਦਾ ਹਨਾ ਵੀ ਜਿਵੇਂ ਅਹ, ਪਹਿਲਾਂ ਫਸਲਾਂ ਦੇ ਵਿੱਚ ਮਤਲਬ ਜਿਵੇਂ ਸਬਜ਼ੀ ਲਾਈ ਹੁੰਦੀ ਅਗਲੇ ਨੇ ਤਾਂ ਸਬਜ਼ੀ ਭਾਲਣ ਦੇ ਵਿੱਚ ਵੀ ਮਤਲਬ ਤੋੜਨ ਦੇ ਵਿੱਚ ਦਿੱਕਤ ਆਉਂਦੀ ਹੈ
ਫਾਇਦਾ ਹੀ ਆ। ਦਿੱਕਤ ਆਉਂਦੀ ਆ ਕਿ ਨਾ ਵੱਡੇ ਹੋ ਜਾਂਦਾ, ਸਾਈਜ਼ ਵੱਡਾ ਹੋ ਜਾਂਦਾ। ਇਹ ਹੁਣ ਇੱਥੇ ਦੀਂਦਾ ਹੈਗਾ ਜਿਵੇਂ ਜੇ ਹਾਂ, ਜਿਹੜਾ ਛੱਡਣਾ ਆਪਾਂ ਛੱਡ ਦਿੰਦੇ ਆ, ਬਾਕੀ ਜਿਹੜਾ ਤੋੜਨ ਜਾਊਗਾ ਉਹ ਤੋੜ ਲੈਂਦੇ ਆ।
ਵੀ ਕਿੰਨਾ ਕੁ ਹੋ ਗਿਆ ਵੀ ਉਹਨਾਂ ਕੁ ਆਪਾਂ ਤੋੜ ਦੇਖ ਸਕਦੇ ਹੋ ਤੁਸੀਂ ਦੋਸਤੋ। ਕੈਮਰਾਮੈਨ ਜੀ ਸਾਰੇ ਸਬਜ਼ੀ ਜਿਹੜੇ ਆਪਣੇ ਕੱਦੂ ਲੱਗੇ ਹੋਏ ਨੇ ਬਾਈਆਂ ਦੇ ਜਿਹੜੇ ਲੱਗੀ ਹੋਈ ਹੈ ਫਸਲ ਸਾਰੀ ਦਿਖਾਓ ਜੀ, ਚੰਗੀ ਚੰਗੀ- ਚੰਗੀ ਤਰ੍ਹਾਂ ਦਿਖਾ ਦਿਓ।
ਬਾਕੀ ਰੇਟ 'ਚ ਫਰਕ ਪੈ ਜਾਂਦਾ ਗਾ, ਚੀਜ਼ ਸਾਫ਼ ਆ ਗਈ, ਰੇਟ ਵਧੀਆ ਲੱਗ ਜਾਂਦਾ, ਦਾਗ ਨਹੀਂ ਲੱਗਦਾ ਕੋਈ ਜਮਾਂ।
ਹੂੰ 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 ਠੀਕ ਹੈ ਬਾਈ ਜੀ। ਬਾਕੀ ਤੁਹਾਡੇ ਤੋਂ ਅਸੀਂ ਤੁਸੀਂ ਕਿਹਨਾਂ ਨੂੰ ਦੇਖ ਕੇ ਕਰਿਆ ਸੀਗਾ ਇਹ ਕੰਮ ਸ਼ੁਰੂ, ਜਿਹੜਾ ਵੀ ਤੁਸੀਂ ਆਹ ਜਿਹੜਾ ਇਹਦਾ ਸਟਰਕਚਰ ਵਾਲਾ ਕੰਮ ਹੈ ਜਿਹੜਾ ਇਹ ਇਹ ਕਿਹਨੂੰ ਦੇਖ ਕੇ ਸ਼ੁਰੂ ਕਰਿਆ ਸੀ ਤੁਸੀਂ?
ਇਹ ਬੁਰਜ ਮਾਨਸਾ ਦੇਖਿਆ ਬਈ, ਨਾਂਗਰੀ ਦਾ ਪਤਾ ਨਹੀਂ ਉੱਥੇ ਕੰਮ ਕਰਿਆ ਹੋਇਆ ਸੀ, ਉੱਥੋਂ ਹੀ ਮਿਸਤਰੀ ਸੀਗੇ ਜਿਹੜੇ ਲਾਉਣ ਵਾਲੇ ਸੀਗੇ ਇਹ।
ਠੀਕ ਹੈ ਜੀ। ਮਤਲਬ ਉਹਨਾਂ ਨੇ ਤੁਹਾਨੂੰ ਇਹ ਆਪਣਾ ਰਾਏ ਦਿੱਤੀ ਹੈ।
ਹਾਂ, ਉਹਨਾਂ ਨੇ ਦੱਸਿਆ ਵੀ ਐਂ ਕਰਕੇ ਵੀ ਐਂ ਠੀਕ ਰਹੂਗਾ।
ਬਾਕੀ ਕੁੱਲ ਮਿਲਾ ਕੇ ਇਹਦਾ ਬਹੁਤ ਜ਼ਿਆਦਾ ਮੈਨੂੰ ਲੱਗਦਾ ਵੀ ਬਹੁਤ ਫਾਇਦਾ ਹੀ ਹੈ ਇਹਦਾ ਹਨਾ, ਵੀ ਕੱਦੂ ਵਗੈਰਾ ਵੀ ਤਾਂ ਖਰਾਬ ਨਹੀਂ ਹੁੰਦੀ।
ਪਹਿਲਾਂ ਲੇਬਰ ਬਹੁਤ ਪੈ ਜਾਂਦੀ ਸੀ, ਥੱਲੇ ਲਾਉਂਦੇ ਰਹੇ ਆਂਗੇ, ਤਿੰਨ ਚਾਰ ਸਾਲ ਹੋ ਗਏ ਸਾਨੂੰ ਲਾਉਂਦੇ ਨੂੰ ਤਾਂ। ਤੇ ਲੇਬਰ ਬਹੁਤ ਪੈ ਜਾਂਦੀ ਹੈਗੀ, ਸਾਰਾ ਦਿਨ ਤੋੜਦਿਆਂ ਲੰਘ ਜਾਂਦਾ ਗਾ।
ਠੀਕ ਹੈ ਵੀਰੇ।
ਉੱਤੇ ਆਪਾਂ ਧਰਦੇ ਬੱਲਾਂ, ਉੱਤੇ ਪੈਰ ਟਿਕ ਜਾਂਦੇ ਨੇ, ਫਿਰ ਬੱਲਾਂ ਪੀਲੀਆਂ ਜਿਹੀਆਂ ਹੋ ਜਾਂਦੀਆਂ ਨੇਗੀਆਂ, ਖਰਾਬ ਹੋ ਜਾਂਦੀਆਂ।
ਠੀਕ ਹੈ ਵੀਰੇ। ਪਾਣੀ ਪੂਣੀ ਦੀ ਸਮੱਸਿਆ ਦਾ ਵੀ ਕੋਈ ਮਤਲਬ ਉਹ ਨਹੀਂ ਹੋਣਾ ਕੋਈ ਹਨਾ?
ਨਾ ਨਾ, ਕੋਈ ਇਹ 'ਚ ਕੋਈ ਦਿੱਕਤ ਨਹੀਂ, ਖਾਲੀਆਂ ਬਣੀਆਂ ਹੋਈਆਂ, ਖਾਲੀਆਂ ਖਾਲੀਆਂ ਚ।
ਖਾਲੀਆਂ ਬਣਾ ਕੇ ਇਹਨਾਂ ਦੇ ਵਿੱਚ ਦੀ ਜਿਹੜਾ ਪਾਣੀ ਪਾਇਆ ਜਾਂਦਾ, ਵੈਸੇ ਉਹਦੇ ਵਿੱਚ ਪਾਣੀ ਦਾ ਵੀ ਨਹੀਂ ਪਤਾ ਲੱਗਦਾ ਹਨਾ ਵੀ ਪਾਣੀ ਪਾ
ਉਹ 'ਚ ਪਾਣੀ ਪਤਾ ਨਹੀਂ ਲੱਗਦਾ, ਬੱਲਾਂ ਦੇ ਉੱਤੋਂ ਦੀ ਪਾਣੀ ਫਿਰ ਜਾਂਦਾ ਵਿੱਚ ਤਾਂ।
ਬੱਲਾਂ ਪੱਤੇ ਵੀ ਖਰਾਬ ਹੋ ਜਾਂਦੇ ਨੇ, ਬੱਲਾਂ ਵੀ ਖਰਾਬ ਹੋ ਜਾਂਦੀਆਂ ਨੇ।
ਹਾਂ, ਪਾਣੀ ਵੱਧ ਲੱਗ ਜਾਂਦਾ ਨਾ ਫਿਰ ਉਹ 'ਚ।
ਬਿਲਕੁਲ ਜੀ ਬਿਲਕੁਲ। ਤੁਹਾਨੂੰ ਮਤਲਬ ਹੁਣ ਤੱਕ ਤੁਸੀਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਮਤਲਬ ਇਸ ਇਸ ਤਰੀਕੇ ਇਸ ਕੰਮ ਇਸ ਤਰੀਕੇ ਨਾਲ ਕੰਮ ਸ਼ੁਰੂ ਕਰੇ ਨੂੰ?
ਇਹਦਾ ਆਪਾਂ ਐਤਕੀ ਇਸ ਵਾਰ ਹੀ ਲਾਇਆਗਾ ਜਾਲ ਤਾਂ, ਪਹਿਲਾਂ ਆਪਾਂ ਥੱਲੇ ਲਾਉਂਦੇ ਜਾਲ, ਐਤਕੀ ਪਹਿਲੀ ਵਾਰ ਲਾਇਆ ਆਪਾਂ।
ਅੱਛਾ ਅੱਛਾ, ਠੀਕ ਹੈ ਵੀਰੇ। ਕਿੰਨੇ ਕਿੰਨੇ ਏਰੀਏ ਦੇ ਵਿੱਚ ਲਾਈ ਹੋਈ ਹੈ ਤੁਸੀਂ ਜਿਹੜੀ ਫਸਲ ਆਪਣਾ ਜਿਹੜੀ ਸਬਜ਼ੀ ਲਾਈ ਹੋਈ ਹੈ ਤੁਸੀਂ ਕਿੰਨੇ ਏਰੀਏ 'ਚ ਲਾਈ ਹੋਈ ਹੈ ਇਹ?
ਇਹ ਹੋਣੀ ਆ ਬਈ ਯਾਰ ਦਸ ਗਿਆਰਾਂ ਕਨਾਲਾਂ ਅੰਦਾਜ਼ਾ, ਸਵਾ ਕੁ ਕਿੱਲਾ ਲਾ ਲਓ ਹੋਊਗਾ।
ਦ- ਮਤਲਬ ਸਵਾ ਕੁ ਕਿੱਲੇ ਦੇ ਵਿੱਚ ਲਾਈ ਹੋਈ ਹੈ। ਦੋਸਤੋ ਦੇਖ ਸਕਦੇ ਹੋ ਤੁਸੀਂ ਇੰਨਾ ਵਧੀਆ ਤਰੀਕੇ ਨਾਲ ਬਾਈਆਂ ਨੇ ਸਬਜ਼ੀ ਜਿਹੜੀ ਤਿਆਰ ਕੀਤੀ ਹੈਗੀ ਤੇ ਬਿਲਕੁਲ ਫਰੈਸ਼ ਸਬਜ਼ੀ ਨਾਲ ਟੁੱਟਦੀ ਹੈ ਨਾ ਜੀ।
ਹਾਂ, ਵਧੀਆ ਬਈ।
ਤੇ ਹਾਂਜੀ ਦੋਸਤੋ, ਜੇ ਕੋਈ ਲੰਘਦਾ ਟੱਪਦਾ ਵੀਰ ਆਉਂਦਾ ਵੀ ਹੈਗਾ ਹਨਾ ਬਾਈਆਂ ਕੋਲੇ ਜ਼ਰੂਰ ਖੜ ਕੇ ਜਾਇਆ ਕਰੋ ਇੱਥੇ। ਤੇ ਸਬਜ਼ੀ ਵਗੈਰਾ ਵੀ ਬਹੁਤ ਵਧੀਆ ਹੁੰਦੀ ਹੈ ਇਹਨਾਂ ਕੋਲੇ, ਫਰੈਸ਼ ਤੋੜ ਕੇ ਦਿੰਦੇ ਨੇ, ਤਾਜ਼ੀ ਤੋੜ ਕੇ ਦਿੰਦੇ ਨੇਗੇ। ਤੇ ਆਪਣਾ ਰੇਟ ਵੀ ਇਹਨਾਂ ਦੇ ਆਪਣਾ ਮੰਡੀ ਨਾਲੋਂ ਮੇਰੇ ਤੇ ਮੇਰੇ ਹਿਸਾਬ ਨਾਲ ਵੀ ਰੇਟ ਵੀ ਘੱਟ ਹੋਊ ਇਹਨਾਂ ਦਾ ਮੰਡੀ ਨਾਲੋਂ। ਤਾਂ ਤੁਸੀਂ ਇੱਥੋਂ ਮਤਲਬ ਜਿਹੜੀ ਆਪਦੀ ਸਬਜ਼ੀ ਜਿਹੜੀ ਤੁਸੀਂ ਲੈ ਸਕਦੇ ਹੋ। ਬਾਕੀ ਬਾਈਆਂ ਨਾਲ ਆਪਾਂ ਤੁਹਾਡੀ ਗੱਲ ਕਰਾਈ ਦਿੱਤੀ ਹੈ, ਬਾਈਆਂ ਨਾਲ ਮਿਲ ਕੇ ਵਧੀਆ ਲੱਗਿਆ। ਬਾਈ ਤੁਸੀਂ ਇਹਦਾ ਕੀ ਕੀ ਸੁਝਾਅ ਦੇਣਾ ਚਾਹੋਗੇ ਇਸ ਚੀਜ਼ ਦਾ ਵੀ ਮਤਲਬ ਫਸਲ ਲੋਕਾਂ ਨੂੰ ਵੀ ਜਿਹੜੇ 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 ਕੋਈ ਵੀਰ ਸਬਜ਼ੀਆਂ ਦਾ ਕੰਮ ਕਰਦੇ ਨੇ ਵੀ ਉਹਨਾਂ ਨੂੰ ਸਬਜ਼ੀ ਇਸੇ ਤਰ੍ਹਾਂ ਉਗਾਉਣੀ ਚਾਹੀਦੀ ਹੈ ਜਾਂ ਕਿਸੇ ਹੋਰ?
ਲਾਉਣੀ ਤਾਂ ਬਈ ਏਸੀ ਇਹੀ ਢੰਗ ਵਧੀਆ ਹੈਗਾ, ਸਹੀ ਆ, ਪਰ ਮਿਹਨਤ ਵਾਲੀ ਆ, ਹਰੇਕ ਬੰਦਾ ਉਨੀ ਮਿਹਨਤ ਨਹੀਂ ਕਰਦਾ ਹੈਗਾ।
ਓਕੇ,
ਰੋਜ਼ਾਨਾ ਹੁਣ ਸਦੇਹਾ ਉੱਠਣਾ, ਤਿੰਨ ਵਜੇ ਉੱਠ ਖੜਦੇ ਆਂਗੇ, ਰਾਤ ਨੂੰ ਜਾਂਦੇ ਕਰਦੇ ਨੂੰ ਨੌ ਸਾਢੇ ਨੌ ਵਜੇ ਤਾਂ ਜਾਂਦੇ ਆ, ਤੜਕੇ ਤਿੰਨ ਸਵਾ ਤਿੰਨ ਵਜੇ ਉੱਠ ਕੇ ਚਾਰ ਵਜੇ ਨੂੰ ਬੋਲੀ ਤੇ ਜਾਣਾ ਹੁੰਦਾ ਹੈਗਾ।
ਬਿਲਕੁਲ ਜੀ ਬਿਲਕੁਲ। ਯਾਨੀ ਕਿ ਇੱਥੋਂ ਤੁਸੀਂ ਜਿਹੜਾ ਆਪਣਾ ਫਸਲ ਅਹ ਜਿਹੜਾ ਆਪਣਾ
ਹਾਂ, ਹੁਣ ਤਿੰਨ ਚਾਰ ਮਹੀਨੇ ਦਾ ਕੰਮ ਆ ਲਗਾਤਾਰ, ਮਤਲਬ ਵੀ ਚੱਲਦਾ ਹੀ ਰਹਿੰਦਾ ਕੰਮ।
ਓਕੇ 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 ਆਪਣਾ ਸਬਜ਼ੀ ਵਗੈਰਾ ਤੋੜ ਕੇ ਤੁਸੀਂ ਮੰਡੀ ਦੇ ਵਿੱਚ ਵੀ ਲੈ ਕੇ ਜਾਂਦੇ ਹੋ?
ਹਾਂ, ਮੰਡੀ ਜਾਂਦੀ ਆ ਬਈ, ਇੱਥੇ ਤਾਂ ਫਿਰ ਕਿਵੇਂ ਲੋਟ ਆਉਂਦਾ।
ਹੂੰ ਹੂੰ ਬਿਲਕੁਲ। ਥੋੜੀ ਬਹੁਤੀ ਤੁਸੀਂ ਇੱਥੇ ਵੀ ਆ ਬਾਈ ਬਾਈ ਉਰੇ ਵੀ।
ਹਾਂ, ਵਿਕ ਜਾਂਦੀ ਆ ਵੀਹ ਤੀਹ ਕਿਲੋ ਇੱਥੇ ਵੀ, ਵੀਹ ਪੰਜਾਹ ਕਿਲੋ ਵਿਕ ਜਾਂਦੀ ਆ, ਚੱਲ ਜਿੰਨੀ ਕੁ ਵਿਕ ਜਾਂਦੀ ਹੈਗੀ ਇੱਥੇ ਲੋਕਲ ਵਿਕ ਜਾਂਦੀ, ਲੰਘਦਾ ਟੱਪਦਾ ਲੈ ਜਾਂਦੇ ਲੋਕ।
ਬਿਲਕੁਲ ਜੀ ਬਿਲਕੁਲ।
ਬਾਕੀ ਪੱਕੀ ਬੰਦੇ ਨੇ ਆਪਣੇ ਤਾਂ ਜਿਹੜੇ ਲੈ ਕੇ ਲੈ ਕੇ ਜਾਂਦੇ ਨੇਗੇ।
ਬਿਲਕੁਲ ਜੀ ਬਿਲਕੁਲ। ਮੈਨੂੰ ਵੀਰੇ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ, ਤੁਹਾਡੀ ਇਹ ਜਾਣਕਾਰੀ ਵੀ ਆਪਾਂ ਲੋਕ ਦੋਸਤਾਂ ਨਾਲ ਸਾਂਝੀ ਕਰੀ ਹੈਗੀ। ਤੇ ਅਸੀਂ ਵੀ ਅਪੀਲ ਕਰਦੇ ਹਾਂ ਵੀ ਜਿਹਨੇ ਵੀਰਾਂ ਨੇ ਕੋਈ ਸਬਜ਼ੀ ਵਗੈਰਾ ਦਾ ਕੰਮ ਕਰਦੇ ਨੇਗੇ ਤੇ ਕੰਮ ਕਰਨ ਦਾ ਤਰੀਕਾ ਇਦਾਂ ਤਰੀਕਾ ਨਾਲ ਅਪ- ਅਪਣਾਓ ਕੰਮ।
ਹਾਂ ਬਸ ਮਿਹਨਤ ਆ ਵੀ, ਮਿਹਨਤ ਜਿਹੜਾ ਵੱਧ ਤੋਂ ਵੱਧ ਕਰ ਲੂਗਾ ਉਹਦਾ ਵਧੀਆ ਮੁਨਾਫਾ ਕਮਾ ਲੂਗਾ।
ਬਿਲਕੁਲ ਜੀ ਬਿਲਕੁਲ। ਬਾਕੀ ਬਾਈਆਂ ਦਾ ਨਾਲ ਇਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ ਤੁਸੀਂ, ਜੇ ਕੋਈ ਇਸ ਮਤਲਬ ਫਸਲ ਦੇ ਤਰੀਕੇ ਦੇ ਨਾਲ ਜਿਹੜੀ ਸਬਜ਼ੀ ਦੇ ਤਰੀਕੇ ਦੀ ਕੋਈ ਕਿਸੇ ਨੇ ਪੁੱਛਣਾ ਹੋਵੇ ਵੀ ਇਹ ਮਤਲਬ ਇਹਦਾ ਹਨਾ, ਉਹਦਾ ਵਿੱਚ ਵਧੀਆ ਆਪਦਾ ਕੰਟੈਕਟ ਨੰਬਰ ਬੋਲ ਦਿਓ।
ਬਾਈ ਆਪਣਾ ਨੰਬਰ ਅਠੱਤਰ ਇੱਕ ਤਰਤਾਲੀ ਜ਼ੀਰੋ ਜ਼ੀਰੋ ਇੱਕ ਇੱਕ ਪੰਜ।
ਅਠੱਤਰ ਇੱਕ ਇਕਤਾਲੀ ਜ਼ੀਰੋ ਜ਼ੀਰੋ ਇੱਕ ਸੌ ਪੰਦਰਾਂ, ਆਪਣਾ
ਤਰਤਾਲੀ ਅਠੱਤਰ ਇੱਕ ਤਰਤਾਲੀ ਜ਼ੀਰੋ ਜ਼ੀਰੋ ਇੱਕ ਇੱਕ ਪੰਜ।
ਜ਼ੀਰੋ ਜ਼ੀਰੋ ਇੱਕ ਸੌ ਪੰਦਰਾਂ। ਇਹ ਬਾਈ ਦਾ ਅਮਨਦੀਪ ਬਾਈ ਦਾ ਨਾਂ, ਸੱਦਾ ਸਿੰਘ ਵਾਲਾ ਪਿੰਡ ਆ ਬਾਈ ਦਾ।
ਹਾਂ, ਅਮਨਦੀਪ ਮੇਰਾ ਨਾਮ ਹੈ।
ਤੇ ਵੀਡੀਓ ਦੀ ਇਹਦੇ ਆਪਣਾ ਸਬਜ਼ੀ ਬਾਰੇ ਆਪਾਂ ਨੂੰ ਥੋੜੀ ਜਾਣਕਾਰੀ ਸਾਡੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਈ ਦੇ ਕੰਮ ਨੂੰ ਵੀ ਆਪਣਾ ਕਮੈਂਟ ਦੇ ਵਿੱਚ ਦੱਸਿਓ ਵੀ ਬਾਈ ਦਾ ਕੰਮ ਕਿਵੇਂ ਲੱਗਿਆ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।